ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਡੇ ਮਗਰੋਂ ਗੇਟ ਨਹੀਂ ਲਾਏ, ਗਰਦ ਦੇਖੇ ਅੰਦਰ।
ਇਹ ਫਿਰਦੀਆਂ ਜੀ ਹੱਫਲੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹਾਫਲੀਆਂ ਹੋਈਆਂ ਜੀ, ਇਹਨਾਂ ਨੂੰ ਕੰਮ ਛਿੜ ਗਿਆ ਅੱਜ ਬਹੁਤ ਜ਼ਿਆਦਾ।
ਨਿਆਣੇ ਤੁਹਾਡੇ ਨੀ ਟਿਕਦੇ।
ਹਾਂ, ਤੁਹਾਡੇ ਤਾਂ ਲੱਗਦੇ ਨਹੀਂ ਜੀ ਕੁਛ।
ਜਾਂ ਕਰਨੇ ਵਾਲੇ ਹੁਣ ਕਰਨਾ ਨਹੀਂ।
ਹਾਂ।
ਹੁਣ ਝਾੜੂ ਪਾਉਣੇ ਆ।
ਕੰਮ ਦਾ ਹੁਣ ਟਾਈਮ ਹੈ ਜੀ। ਲਓ, ਤਸਲੇ ਭਰ ਭਰ ਕੇ ਅੱਜ ਸਮਾਨ ਦੇ ਕੱਢੇ ਜੀ ਇਹਨਾਂ ਨੇ।
ਮੇਰੀ ਬਾਲਟੀ ਅੰਦਰ ਪਤਾ ਨਹੀਂ ਫੋਨ ਫੋਨ ਕਰੇ ਚਿੰਬੜਿਆ ਵਾ ਤਾਂ ਇਹ ਪੱਕਾ ਸਬੂਤ ਆ, ਸਮਝ ਗਿਆ?
ਕੁੜੀ ਉੱਠ ਜਾ।
ਇਹ ਪੱਕਾ ਸਬੂਤ ਆ ਇਹ ਵੀ ਤੂੰ ਫੋਨ ਕੋ ਲੱਗਿਆ ਵਾ ਤਾਂ ਜਦ ਨੇਰੀ ਆਈ ਆ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਪਹਿਲੇ ਹੀ ਬਹੁਤ ਬੁਰਾ ਹਾਲ ਹੈ ਜੀ ਸਾਡੇ ਘਰ ਦਾ ਤਾਂ, ਨੇਰੀ ਨੇ ਹੋਰ ਮੱਤ ਮਾਰਤੀ।
ਮੈਂ ਕਹਿੰਦੀ ਆ ਵਿੱਕੀ ਸਿੰਘ ਤੋਂ ਪੱਖੇ 'ਚ ਵੀ ਹੱਥ ਫਰਾ ਲਓ।
ਹਾਂ, ਬਸ ਮੈਂ ਹੁਣ ਕਿਆ ਕਹਾਂ, ਮੈਂ ਕੱਲ ਨਾ ਉਹਨੇ ਸਾਡੇ ਮਲਕੀਤ ਨੇ ਹਨਾ ਵੀ ਸੇ ਸੈੱਲ ਪਾਏ ਮੇਰੇ, ਜਦ ਯਾਦ ਆ ਗਿਆ। ਮੈਂ ਕਿਹਾ ਜੀ ਸਾਡੇ ਘਰ ਦਾ ਬਾਹਰ।
ਕਾਹਦੇ ਸੈੱਲ ਪਾਏ?
ਪੱਖੇ ਦੇ ਉਹਨਾਂ ਦੇ ਵੀ ਸੈੱਲ ਖਰਾਬ ਸੀ ਨਾ।
ਹਾਂ, ਪਰ ਆਪਣੇ ਬਦਲਣਾ ਨਹੀਂ ਕਿਸੇ ਨੇ।
ਅੱਛਾ, ਕੰਡੈਂਸਰ।
ਨਹੀਂ, ਹੁਣੇ ਮੈਂ ਚੜਾਉਣੀ ਇਹਨਾਂ ਨੂੰ।
ਹੁਣ ਹਾਂ, ਚੜਾ ਤੋਂ ਉਹਨੇ ਕਹਿਣਾ ਮੰਨਣਾ ਇਹਨਾਂ ਨੇ।
ਆ ਮੜਿਆ ਹੱਥ ਫੇਰ ਦੋ।
ਚੱਲ ਮੈਂ ਲੈ ਲਈ ਲਿਆ ਲਈ ਲਿਆ ਇੱਕ ਦੋ ਦਾ ਕੰਮ
ਉਹ ਇੱਕ ਵੀ ਮਾੜੇ ਜਿਹੇ ਫੇਰੇ ਦਿਓ ਤੇ ਤੇਜ਼ ਚੱਲਦਾ ਪੱਖਾ।
ਲਿਆ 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 ਹੈ। ਆਓ ਦੇਖ, ਗੱਲ ਸੁਣ ਮੇਰੀ, ਸਾਡੇ ਨਾਲ ਕਹਿੰਦੇ ਹੈਲਪ ਕਲਾਓ ਫਲਾਣਾ
ਤੇ ਮੈਂ ਕਹਿਣਾ
ਤੇਰਾ ਹੱਥ ਪਾਉਣਾ
ਕਲਾਓ ਹੈ। ਤੂੰ ਮਾੜੇ ਮੋਟੇ ਸਾਡੇ ਨਾਲ ਆਪ ਹੀ ਹੈਲਪ ਕਰਾ ਦਿਆ ਕਰ ਇਹਨਾਂ ਥਾਵਾਂ ਤੇ। ਸ਼ੁਕਰ ਜੋਗਾ ਹੀ ਆ।
ਕੀ ਨੇ ਕੀ ਇਹ ਤੁਹਾਡਾ ਕੰਮ, ਜਿਸਕਾ ਕੰਮ ਉਸੀ ਕੋ ਸਾਜੇ।
ਆ ਕੋਈ ਗੱਲ ਨਹੀਂ ਫਿਰ।
ਔਰ ਕਰੇ ਤਾਂ ਠੈਂਗਾ ਬਾਜੇ, ਥੱਪੜ ਬਾਜੇ, ਕੁਸੁੰਨ ਬਾਜੇ।
ਜਦ ਹੋਰ ਕਹੂੰਗਾ ਨਾ, ਜਦ ਹੋਰ ਕੁਝ ਕਹੂੰਗਾ ਨਾ ਵੀ ਆਦੇ ਨਾਲ ਕਰਾਓ, ਫੇਰ ਕਹੂੰਗੀ ਵੀ ਜਿਸਕਾ ਕੰਮ ਉਸੀ ਕਾ ਸਾਜੇ।
ਬਾਕੀ ਥਾਲੇ ਥੱਪੜ ਮਾਰਦੇ।
ਹਾਂ, ਆ ਲੱਕੜੀ ਕੜੀ ਸੁੱਧਰ ਨੂੰ, ਲੱਕੜੀ ਕੜੀ ਸੁੱਧਰ ਨੂੰ ਉਹ ਕੰਮ ਹੋਇਆ ਵਾ।
ਸ਼ੁਕਰ ਆ, ਹਾਏ ਸ਼ੁਕਰ ਅੱਜ ਪੱਖਿਆਂ ਦੀ ਵਾਰੀ ਵੀ ਆਈ, ਸ਼ੁਕਰ ਆ।
ਨਾ, ਬਾਕੀ ਤਾਂ ਤੁਸੀਂ ਸਭ ਕਰਦੇ ਆ, ਅਸੀਂ ਤਾਂ ਕੁਝ ਨਹੀਂ ਕਰਦੀਆਂ।
ਹਾਂ, ਓਕੇ। ਆ 4-5 ਦਿਨ ਪਹਿਲਾਂ ਦੀ ਕਹਾਣੀ ਦੱਸਾਂ ਜੀ। ਆ ਪੱਖਾ ਕਹਿੰਦੇ ਜੀ ਹਵਾ ਮਾਰਨੇ ਤੇ ਹਟ ਗਿਆ। ਮੈਂ ਤੇ ਫੜ ਸਾਫ ਕਰੇ ਪਰ ਅੱਧਾ ਅੱਧਾ ਇੰਚ ਉਹ ਚੜੀ ਵੀ ਜੀ ਮੈਲ।
ਆ ਤਾਂ ਜੂਨ ਦੇ ਤੌਰ ਚੱਲਦਾ। ਪਾਪਾ ਜੀ ਨੇ ਵੀ ਕੱਲ ਕਿਹਾ ਤਾਂ, ਕਹਿੰਦੇ ਸੈੱਲ ਪਵਾ ਲਓ ਭਾਈ। ਅਸੀਂ ਕਿਹਾ ਤੁਸੀਂ ਕਹੋ ਪਾਪਾ ਜੀ, ਸਾਡੀ ਕਿਤੇ ਮੰਨਣੀ ਇਹਨਾਂ ਨੇ।
ਹੂੰ। ਚਲੋ
ਉਹ ਗੱਲ ਨਹੀਂ ਬਣਦੀ ਸੰਦੀਪ ਕੁਰੇ।
ਕੱਪੜਾ ਗਿੱਲੀ ਲੀਰ ਫਿਰਨੀ,
ਗਿੱਲਾ ਕਰ ਲਿਓ।
ਲੀਰ ਕਰ ਦਿੰਦੀ ਇਹਨੂੰ ਲਾਏ, ਬਹੁਤ ਵਧੀਆ ਸਾਫ ਕਰਦਾ।
ਹਾਏ ਹਾਏ।
ਗਿੱਲੀ ਲੀਰੇ ਫਿਰਨੀ ਆ,
ਲੈ ਫੜਾ ਦੇ ਮੇਰੇ ਕੋਲ, ਸਵਾਰ ਕੇ ਲਿਆ ਧੋ ਕੇ।
ਇਹਨੂੰ ਇਹ ਲਾਡੋ ਰਾਣੀ, ਸਤਿ ਸ੍ਰੀ ਅਕਾਲ ਬਾਦੇ ਪਹਿਲਾਂ ਇੱਧਰ, ਸਤਿ ਸ੍ਰੀ ਅਕਾਲ ਲਾਡੋ ਰਾਣੀ, ਇੱਧਰ ਸਤਿ ਸ੍ਰੀ ਅਕਾਲ ਬਾਬਾ।
ਜਿਵੇਂ ਪੁੱਚੜਾ ਜਿਹਾ ਨਹੀਂ ਹੁੰਦਾ।
ਕਿਉਂ ਗੁੱਸੇ ਹੋ ਗਈ?
ਇਹ ਨਾ, ਇਹ ਨਾ।
ਚੜਨਾ ਨੇ ਉੱਪਰ।
ਹੈਂ ਕਾ ਮੰਮੀ ਪੀਸ਼ ਕਹਦੇ ਕਾ ਮੈਂ ਵੀ ਆਉਣਾ ਉੱਪਰ।
ਵਿੱਕੀ ਓਏ,
ਕਾ ਪੀਸ਼ ਹੈਂ ਕਾ ਪੀਸ਼ ਮੈਂ ਵੀ ਆਉਣਾ।
ਕੁਰਸੀ ਹਿੱਲਦੀ ਆ।
ਹੋਰ ਕੁਛ ਉਹ ਧੱਕੇ ਨਾਲ ਹਿੱਲਦੀ ਲੈ।
ਇਹ ਸੰਦੀਪ ਰੇ, ਇਹ ਸੰਦੀਪ ਰੇ, ਟੈਂਕੀ ਮੁੱਕ ਗਈ।
ਹਾਂ ਪੀਸ਼ ਪੀਸ਼। ਵਧੀਆ ਵਧਾਈਆਂ ਹੋ ਗਈਆਂ ਆਪਾਂ ਨੂੰ।
ਚੱਲ ਚੱਲ ਕੇ ਥੱਲੇ ਚਲਾ, ਇਹ ਫੜਨਾ ਪੈਣਾ।
ਜੇ ਲੈਟ ਭੱਜ ਗਈ ਫਿਰ ਜਨਰੇਟਰ ਨਾ ਭਰ ਲਈ।
ਚੱਲ।
ਬਸ ਕਹਿ ਤਾ ਵੀਰ ਜੀ।
ਬਾਈ ਨੂੰ ਫੋਨ ਆਇਆ ਵਾ ਕਿਸੇ ਦਾ।
ਕਰਨਾ ਮੋਟਰ ਚਲਾ ਕੇ ਆਈ ਪੁੱਤ।
ਕਰਦੇ ਆ ਚੰਗੀ ਤਰ੍ਹਾਂ ਸਾਫ਼। ਦਿਹਾੜੀ ਤਾਂ ਮਿਲਣੀ ਆ, ਨਹੀਂ ਦਿਹਾੜੀ ਨਹੀਂ ਮਿਲਣੀ ਅੱਜ।
ਲੱਕੜੀ ਕੜੀ ਉਧਰ ਨੂੰ, ਲੱਕੜੀ ਕੜੀ ਉਧਰ ਨੂੰ।
ਕਿਸਮਤ ਵਾਲੀਆਂ ਤੁਹਾਡੇ ਘਰ ਲੱਕੜੀ ਵੀ ਹੈਗੀ ਆ,
ਹਾਂ, ਇੱਕ ਪਾਸੇ ਦਾ ਪਾਟਾ ਹੀ ਲਾਉਣਾ ਪੈਣਾ ਹੁਣ, ਸਾਗ ਥੱਲੇ ਲੱਗੇ ਕਰੋ।
ਲਾ ਦਿਓ, ਇਹ ਤਾਂ ਤੁਹਾਡੀ ਹਿੰਮਤ ਆ।
ਇਹ ਤਾਂ ਬਤਾਉਂਗਾ।
ਐਜ your ਵਿਸ਼।
ਇਹਨੇ ਕੁੜੀ ਨੇ ਮੈਨੂੰ ਗੇਰਨਾ, ਮੈਂ ਤਾਂ ਪਹਿਲੀ ਨਹੀਂ ਗਿਰੀ ਹੋਈ, ਲੋਟ ਆਈ ਹੋਈ।
ਹਾਂ, ਪਹਿਲੇ ਹੀ ਵਿੱਕੀ ਨੇ ਲੋੜ
ਹੌਲੀ ਆ ਤਾਂ ਐਡਾ ਸਪੀਕਰ ਆ ਨਾ, ਬਸ ਪਤਾ ਨਹੀਂ 50 ਵਾਰ ਟੋਕਦੇ ਦਿਹਾੜੀ 'ਚ ਵੀ ਹੌਲੀ ਬੋਲ ਹੌਲੀ ਬੋਲੇ ਨਹੀਂ, ਪਤਾ ਨਹੀਂ ਕਿਹੋ ਜਿਹਾ ਬੋਲ, ਪਤਾ ਨਹੀਂ ਮੰਮੀ ਨੇ ਕਿਆ ਖਿਲਾ ਤੈਨੂੰ ਛੋਟੀ ਜਿੰਦੀ ਨੂੰ ਕੌਂ ਕੂਏ ਖਿਲਾਤੇ।
ਆਏ ਹੁੰਦਾ ਹੈ।
ਪਹਿਲਾਂ ਬੋਲਦੀ ਨਹੀਂ ਹੋਣੀ, ਬਾਅਦ ਚ ਵਿੱਚ ਕੌਆਂ ਦੀ ਝੂਠ ਖਿਲਾਤੀ, ਹੁਣ ਇੱਕਣਾ ਬੋਲਦੀ ਕਹਿ ਕਹਿ ਕਹਿ।
ਇਹ ਪੱਖਾ ਲਾ ਦਿੰਦੀ ਮੈਂ।
ਚੰਗੀ ਨੀ ਲੱਗਦੀ ਹੋਣੀ ਵੀ ਛੇਤੀ ਗੱਡੀ ਚੜੇ।
ਐਨ ਚੰਗੀ ਤਰ੍ਹਾਂ ਸਫਾਈ ਕਰੋ ਜੀ।
ਜੇ ਨਹੀਂ ਹੁੰਦੀ ਵਿੱਕੀ ਕਰਦਾ ਹੈ ਜੀ।
ਇਹਦਾ ਪੱਖੇ ਦਾ ਨਾ ਤੁਸੀਂ ਆਹ ਟਾਵਰ ਖਰਾਬ ਕਰਤੇ ਦਾ, ਥੱਲੜਾ ਜਾ ਘੇਰ ਕੇ ਵਿੱਚ ਤੇ ਪਤਾ ਨਹੀਂ ਕਿੱਥੇ ਗਿਰਿਆ।
ਅਸੀਂ ਉਹ ਗੇਰਿਆ, ਅਸੀਂ ਕਿਹੜਾ ਸਾਫ਼ ਕਰਦੀ ਆ।
ਹਾਂ ਹੁਣ ਕਿਆ ਕਰਦੀ ਤੂੰ? ਬਸ ਰੁਕ ਗਿਆ ਖੂਨ ਰੁਕ ਗਿਆ ਬਾਹਾਂ ਦਾ।
ਬਾਂਹ ਦੁਖਦੀ ਆ ਮੇਰੀ ਇਹ।
ਚੱਲ
ਬੰਦੇ ਕਰਾਉਂਦੇ ਹੁੰਦੇ ਨਾਲ ਸਫਾਈਆਂ ਵੀ ਲਓ ਭਾਈ, ਤੁਸੀਂ ਸਾਡੀ ਹੈਲਪ ਕਰਾਂਗੇ, ਅਸੀਂ ਤੁਹਾਡੀ ਕਰਾਂਗੇ।
ਇਹ ਕੁੜੀ ਨੇ ਮੈਂ ਗੇਰ ਨਹੀਂ, ਡੰਗਰ ਜੀ ਨੇ ਇਹਨੂੰ ਥੱਪੜ ਖਾਣਾ ਹੁਣ।
ਫੇਰ ਹੌਲੀ ਨਹੀਂ ਬੋਲ ਹੁੰਦਾ ਤੇ ਆਦਤ ਤੇ ਮਜਬੂਰ ਆ ਬਸ।
ਓਹੋ,
ਹਾਏ ਕਿਆ ਕਰਤਾ ਉਹਨੇ ਦੱਸ,
ਕੁਛ ਨਹੀਂ ਕਹਿੰਦੀ,
ਇਹ ਤੁਸੀਂ ਵੀ ਉਹਨੂੰ ਚੱਕ ਕੇ ਪਰੇ ਕਰ ਲਓ।
ਕੁਛ
ਕਿਆ ਕਰਦੀ ਆ ਉਹ ਕੁਛ?
ਜੇ ਗਿਰ ਗਈ ਮੈਂ, ਹਾਂ
ਉਹੀ ਗਿਰ ਜੂਗੀ ਤੂੰ, ਵੱਧ ਹੋਗੀ।
ਡਰ ਗਈ, ਇਹ ਤਾਂ ਡਰ ਗਈ, ਇਹ ਡਰ ਗਈ ਉਹ ਤਾਂ ਪਹਿਲਾਂ ਹੀ ਜੰਦਰੀ।
ਨਾਲੇ ਕੁੜੀ ਪਰ ਗਿਰੂੰਗੀ।
ਕੋਈ
ਉੱਥੇ ਨਹੀਂ ਪੁੱਤ, ਤੇਰਾ ਕੰਮ ਕੋਈ ਨਹੀਂ ਇੱਥੇ।
ਤੂੰ ਬਾਅਦ ਚੋਂ ਗਲੀ ਗਲੀ ਹੋ ਕੇ ਨਹੀਂ। ਪੀਸ਼ੋ ਪੀਸ਼ੋ ਪੀਸ਼ੋ
ਦੇਖੋ ਤਾਂ
ਬਾ ਹੋ ਗਿਆ, ਓਕੇ ਆ ਜਾ ਥੱਲੇ ਉਤਰਿਆ।
ਪੀਸ਼ੋ।
ਮੈਨੂੰ ਤਾਂ ਆਪ ਡਰ ਲੱਗਦਾ ਵੀ ਤੂੰ ਗਿਰ ਨਾ ਜਾਈਂ। ਹੁਣ ਇਹ ਵੀ ਕਹਿੰਦੀ ਵੀ ਜਦ ਤੱਕ ਮੈਂ ਗਿਰਦੀ ਨਹੀਂ ਮੈਂ ਉਤਰਨਾ ਨਹੀਂ। ਜਿਹੜਾ ਕੰਮ ਸਫਾਈ ਕਰਨ ਵਾਲਾ ਥੱਲੇ ਉਹ ਹੁੰਦੀ ਨਹੀਂ ਹੈਗੀ।
ਪੱਖੇ ਵੀ ਤਾਂ ਜ਼ਰੂਰੀ ਹੈ, ਫਿਰ ਤੁਸੀਂ ਆਪ ਕਰਿਆ ਕਰੋ, ਕਿੰਨੀ ਵਾਰ ਕਿਹਾ।
ਠੀਕ ਹੈ ਜੀ।
ਉਹੀ ਗੱਲ ਆ ਗਈ।
ਹਾਂ ਪੁੱਤ,
ਰੋਟੀਆਂ ਖਾਧੀਆਂ ਪੈ ਗਏ, ਰੋਟੀਆਂ ਖਾਧੀਆਂ ਪੈ ਗਏ।
ਭੋਗ ਕਿਹੜਾ ਇੱਥੇ? ਭੋਗ ਤਾਂ ਕੁਛ ਹੈ ਨਹੀਂ। ਹਾਂ ਇਹ ਤਾਂ ਗੱਲ ਸਹੀ ਹੈ, ਇਹ ਵੀ ਕਿਸੇ ਕਿਸੇ ਦੀ ਕਿਸਮਤ 'ਚ ਹੁੰਦੀ ਆ ਵੀ ਰੋਟੀ ਖਾ ਕੇ ਪੈਣਾ ਵੀ ਕਿਸੇ ਕਿਸੇ ਦੀ ਕਿਸਮਤ 'ਚ ਹੁੰਦਾ, ਹਰੇਕ ਦੀ ਕਿਸਮਤ 'ਚ ਨਹੀਂ ਹੁੰਦੇ।
ਮਰੋਗੀ ਬਣ ਜਾਣਾ, ਰੋਗੀ ਬਣ ਜਾਣਾ ਰੋਗੀ। ਵਿੱਕੀ ਦਾ ਦੁਖਦਾ, ਵਿੱਕੀ ਦਾ।
ਇਹ ਤਾਂ ਹੁਣ ਵੀਵਰ ਦੱਸੂਗਾ ਵੀ ਰੋਗੀ ਪਹਿਲਾਂ ਕਿਹਨੇ ਬਣਨਾ, ਅਸੀਂ ਬਣਨਾ ਕਿ ਤੁਸੀਂ ਬਣਨਾ। ਪਰ ਰੱਬ ਨਾ ਲਾਵੇ ਰੋਗ, ਗੁੱਸੇ 'ਚ ਗੱਲ ਕਹਿ ਹੋ ਜਾਂਦੀ ਹੈ, ਕਿਸੇ ਨੂੰ ਵੀ ਰੋਗ ਲਾਵੇ ਨਾ।
ਇੰਨਾ ਗੁੱਸਾ ਆਉਂਦਾ।
ਹਾਂ, ਗੁੱਸਾ ਦੇਖੋ
ਨਾ ਨਾ ਜਾਂ ਗੱਲਾਂ ਇਹੋ ਜਿਹੀਆਂ ਕਰਦੇ ਫਿਰ ਜਵਾਬ ਤਾਂ ਦੇਣਾ ਹੀ ਪੈਂਦਾ ਕੋਈ ਨਾ ਕੋਈ।
ਸੰਦੀਪ ਉਰੇ।
ਸੰਦੀਪ ਕੋਰੇ ਖੜ ਗਈਆਂ ਦੋ ਜਣੀਆਂ ਉਧਰ, ਇੱਕ ਮਿੰਟ ਵਾਸਤੇ ਪੋਚਾ ਚੱਕਿਆ ਤਾਂ ਉਹ ਰੁਲਦਾ ਉਧਰ ਰੀਤ ਕੋਲ, ਉਹ ਚੱਕਿਆ ਤਾਂ ਝਾੜੂ ਬਸ।
ਮੈਨੂੰ ਗੁੱਸਾ ਆਉਂਦਾ ਸੰਦੀਪ ਉਰੇ।
ਤੁਸੀਂ ਤਾਂ ਕਹਿੰਦੇ ਚੁੱਲ੍ਹੇ ਚਲਾਉਣਾ, ਕਾਹਨੂੰ ਸਾਫ਼ ਕਰੀ ਜਾਂਦੇ ਆ ਇਹਨੂੰ?
ਮੇਥੇ ਹੁਣ ਉਹਦੇ ਲੱਗੇ ਤਾਂ ਸਾਨੂੰ।
ਬੋਲੋ ਜੋ ਬੋਲਣਾ।
ਚੱਲ ਤੱਕ ਦੇ ਲੱਕੜੀ ਨੂੰ,
ਜ਼ਬਾਨ ਹੈ ਤੇ ਜ਼ਬਾਨ ਨਾਲ ਚਾਹੇ ਕਿਸੇ ਦਾ ਸਤਿਕਾਰ ਕਰ ਲਓ, ਚਾਹੇ ਕਿਸੇ ਨੂੰ ਗਾਲਾਂ ਕੱਢ ਲਓ, ਇਹ ਤਾਂ ਆਪਣੀ ਇੱਜ਼ਤ ਦਾ ਹਿਸਾਬ ਹੁੰਦਾ ਵੀ ਹਾਂ।
ਲੱਕੜੀ ਤੱਕ ਹੈ, ਲੱਕੜੀ ਲੱਕੜੀ ਤੱਕ, ਲੱਕੜੀ ਤੱਕ, ਲੱਕੜੀ।
ਪੈਸੇ ਪਹਿਲਾਂ ਜੋੜ ਕੇ ਗੱਦੀਆਂ ਹੀ ਲਵਾ ਲਾ।
ਇਹ ਮੈਂ ਬਣਵਾਈ ਨਹੀਂ ਤੇ ਮੇਰੀ ਸਲਾਹ ਦੀ ਨਹੀਂ, ਮੈਂ ਕਾਹਤੋਂ ਬਣਵਾਵਾਂ?
ਲੈ।
ਮੈਂ ਤਾਂ ਨਾ ਕਰਦੀ ਸੀ ਵੀ ਰੁਲਨੇ ਆ।
ਉਹ ਵੀ ਤਾਂ ਸੂਟ ਲੈਂਦੇ ਆ, ਨਹੀਂ ਲਵਾਂਗੇ।
ਨਾ ਲਈ ਨਾ ਪੈਣੂ।
ਆ ਥੱਲੇ ਉਹ ਆ ਜਾਲਾ ਰਹਿ ਗਿਆ, ਉੱਥੇ ਝਾੜੂ ਮਾਰ ਲਾ।
ਆ ਲੈ, ਕੁੰਡੇ ਵੀ ਟੁੱਟੇ ਪਏ ਆ।
ਕੁੰਡੇ ਤਾਂ ਤੁਸੀਂ ਉਹ ਤੋੜੇ ਜਾਂਦੇ ਬਾਅਦ ਜਾ ਖੋਲਣਾ।
ਮੈਂ ਤੁਹਾਨੂੰ ਕਿਹਾ ਤਾਂ ਹੈ ਵੀ ਪੈਸੇ ਜਿਹੜੇ ਹੁਣ ਮਾੜੇ ਜਿਹੇ ਆਉਂਦੇ ਇੱਧਰ ਹੀ ਲਾ ਲਾਂਗੇ।
ਲਾ ਲਈ ਜੀ, ਸਾਡੇ ਸੂਟ ਬੰਦ ਅੱਜ ਤੇ, ਜਦ ਤੱਕ ਸਾਡੀਆਂ ਗੱਦੀਆਂ ਨਹੀਂ ਲੱਗਦੀਆਂ।
ਸ਼ੁਕਰ ਮੇਰੇ ਰੱਬਾ,
ਠੀਕ ਆ ਸੰਦੀਪ ਰੇ, ਜੇ
ਹਾਂ,
ਦੇਰ ਆਏ ਦਰੁਸਤ ਆਏ।
ਘਰ ਦੇ ਵਿੱਚ ਕੱਪੜਾ ਆਇਆ ਦੇਖ ਲਈ।
ਠੀਕ ਆ।
ਤੇ ਆ ਵਿੱਕੀ ਕਹੀ ਜਾਵੇ ਲੈ ਲਓ ਇੱਕ ਛੂਤ ਲੈ ਲਓ।
ਮੈਂ ਕਾਹਨੂੰ ਕਹਿਣਾ, ਮੈਂ ਤਾਂ ਕਹਿੰਦਾ ਵਧੀਆ ਜੇ ਤੁਹਾਨੂੰ ਅਕਲ ਆ ਜਾਵੇ ਤੂੰ ਭੂਰਾ।
ਭੈਣੇ, ਉਹ ਸੂਟ 7000 ਚੋਂ ਲੈਣਾ ਹੈ, ਤਾਂ ਕਹਿੰਦੀ ਆ ਵੀ ਲੈਣੇ ਨਹੀਂ।
ਨਹੀਂ ਨਹੀਂ, ਬੰਦ ਆ ਬਸ।
ਆ ਵੀ ਆ ਗੱਦੀਆਂ, ਇਹ ਵੀ ਕਹਿੰਦੀ ਹੋਣੀ ਆ ਵੀ ਅੱਜ ਕਿੱਥੇ ਤੇ ਭਾਗਾਂ ਭਰਿਆ ਦਿਨ ਚੜਿਆ।
ਪਰ ਇੱਕ ਗੱਲ ਆ, ਜੇ ਆਪਾਂ ਨੇ ਜੋੜ ਵੀ ਲਏ ਇਹਨਾਂ ਨੇ ਕਿਹੜੇ ਆਪਣੇ, ਮੈਨੂੰ ਪਤਾ ਹੈ ਨਾ ਮੇਰੇ ਨਾਲ ਹੁੰਦੀ ਰਹਿੰਦੀ ਹੈ, ਖਰਚ ਦਿੰਦੇ ਲੈ ਕੇ।
ਨਹੀਂ ਲੈਣੇ ਆ ਆਪਾਂ ਨੇ।
ਮੈਂ ਨਹੀਂ, ਮੈਂ ਨਾ ਅੱਜ ਤੱਕ ਮੰਗੇ ਨਾ ਮੈਂ ਮੰਗਾ ਨਾ, ਵਾਹਿਗੁਰੂ ਅੱਜ ਦਿਨ ਲਿਆਵੇ।
ਬੰਦਾ ਸ਼ੌਕ 'ਚ ਚੀਜ਼ ਜੋੜਦਾ ਹੁੰਦਾ ਹੈ ਵੀ ਚੱਲ ਕੋਈ ਨਾ, ਅੱਜ ਮੈਂ ਇੰਨੇ ਜੋੜੇ, ਕੱਲ ਮੈਂ ਇੰਨੇ ਜੋੜੂੰਗਾ, ਉਹ ਹੋ ਜਾਣਾ। ਮੇਰੇ ਨਾਲ ਤਾਂ ਜਿੰਨੀ ਵਾਰ ਹੋਇਆ ਧੋਖਾ ਹੀ ਹੋਇਆ।
ਪਹਿਲਾਂ ਹੋ ਲਿਆ, ਹੁਣ ਨਹੀਂ ਹੋ ਸਕਦਾ।
ਨਹੀਂ, ਮੈਨੂੰ ਮਨ ਉਹ ਜਿਹੀ ਹੋਇਆ ਧੋਖਾ ਹੀ ਹੋਣਾ।
ਹਾਂ,
ਲੈ ਲੈਂਦੇ ਆ, ਮੁੜ ਕੇ ਦਿੰਦੇ ਆ।
ਓ ਯਾਰ, ਨਹੀਂ ਹੁੰਦਾ। ਪੰਜੇ ਉਂਗਲੀ ਇੱਕ ਬਰਾਬਰ ਨਹੀਂ ਹੁੰਦੀ। ਜਦ ਮਾਹੌਲ ਹੋਰ ਤਾਂ ਹੁਣ ਮਾਹੌਲ ਹੋਰ ਆ, ਬਹੁਤ ਚੇਂਜ ਹੈ।
ਆਧਾਰ ਨੂੰ ਆਧਾਰ ਸਮਝ ਕੇ ਚੱਲਣਾ ਚਾਹੀਦਾ।
ਜਦ ਤਾਂ ਨੋਟਬੰਦੀ ਵੀ ਆ ਗਈ ਤੀ,
ਨੋਟਬੰਦੀ ਚ ਖਜ਼ਾਨੇ ਖਾਲੀ ਹੋਏ ਬੀਬੀਆਂ ਦੇ।
ਜਦ ਤੇਰੇ ਖਜ਼ਾਨੇ ਖਾਲੀ ਹੋ ਗਏ, ਹੁਣ ਨਹੀਂ ਨੋਟਬੰਦੀ ਆਉਂਦੀ।
ਹੁਣ 2000 ਦਾ ਨੋਟ ਬੰਦ ਕਰਿਆ, ਭੇਤ ਤਾਂ ਫਿਰ ਕਹੀ ਜਾਂਦੇ ਖੁੱਲ ਗਿਆ। ਦੇਖ ਲੈ ਰੀਤ ਕਾਹਦੇ ਚੀਕਾਂ ਮਾਰਦੀ ਪੁੱਤ, ਹੁਣ ਤੈਨੂੰ ਕਿਆ ਕਿਆ ਕਿਹਾ ਮੈਂ, ਮੇਰਾ ਪੁੱਤ ਨੋਣਾ ਜਾਏ ਬਹੁਤ ਖਾਬ ਹੋ ਗਿਆ ਇਹ।
ਇਧਰਲੇ ਕਮਰੇ 'ਚ ਮਾਰਦੇ ਸੰਦੀਪ ਨੇ।
ਪੋਚਾ ਧੋ ਕੇ ਲਿਆਈ ਚੰਗੀ ਤਰ੍ਹਾਂ ਪਹਿਲਾਂ।
ਹਾਂ,
ਵਾਹਿਗੁਰੂ ਸਤਿਨਾਮ। ਉਹ ਮੰਗਦੀ ਆ ਕੁਛ, ਰਸੋਈ ਚ ਨੂੰ ਖਿੱਚਦੀ ਆ ਉਹ।
ਉਹ ਕੇਕ ਮੰਗਦੀ ਆ, ਕੇਕ ਹੈ ਨਹੀਂ। ਹੁਣ ਪਾਪਾ ਜਾਊਗਾ ਲੈ ਕੇ ਜਾਂਦਾ।
ਦੇ ਦੇ ਵਿੱਕੀ ਨੂੰ ਕਹਿ ਦੇ।
ਚੱਲ ਤੂੰ ਪੋਚਾ ਲਾ ਦੇ। ਆ ਬੋਤਲ ਕਿਹਦੀ ਆ? ਆਹ ਪਾਣੀ ਵਾਲੀ, ਆ ਪਾਣੀ ਵਾਲੀ ਬੋਤਲ ਕਿਹਦੀ ਪਈ ਆ? ਰੀਤ ਦੀ ਹੈ, ਰੀਤ ਦੀ ਆ ਹਨਾ।
ਕਿਆ ਲੈਣਾ, ਕਿਆ ਲੈਣਾ?
ਪੁੱਛੀ ਕਿ ਅੱਜ ਤੂੰ ਸਕੂਲ ਨਹੀਂ ਗਈ?
ਹੈਂ,
ਰੀਤ
ਆ ਬੱਬੂ,
ਕਿਆ ਲੈਣਾ ਹੈ?
ਕੀ ਲੈਣਾ? ਕੀ ਪਿਆ?
ਕਿਆ ਪਏ ਆਟਾ ਕੇਕ ਲੱਭੀ ਜਾਂਦੀ ਹੈ ਫਰਿੱਜ 'ਚ।
ਆਟਾ ਇਹ। ਮਲਾਈ ਆ ਉਹ।
ਕਿਆ ਖਾਣਾ ਕਿਆ ਮੈਨੂੰ ਦੱਸਤਾ ਸੀ ਤਾਂ। ਇਹ ਹਾਏ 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 ਹਾਏ, ਬਸ ਕੁਛ ਨਹੀਂ, ਸੌਰੀ ਕਰ ਦੇ ਮੰਮਾ ਨੂੰ, ਸੌਰੀ ਕਰ ਦੇ, ਸੌਰੀ ਕਰ ਦੇ।
ਆ ਗਿਰ ਗਿਆ, ਇਹ ਗਿਰ ਗਿਆ ਤਾਂ। ਆ ਜਾ, ਆ ਜਾ, ਹੁਣ ਤੇਰਾ ਗੁੱਟਾ ਤੇਰਾ ਗਾਟਾ।
ਉਹ ਬਸ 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 ਪੁੱਤ ਨਹੀਂ ਫਿਰ ਮੇਰਾ ਛੋਣਾ ਜਿਹਾ ਪੁੱਤ ਨਹੀਂ, ਬਸ ਬਸ ਬਸ। ਪੁੱਪ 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 ਪੁੱਪ। ਪਾਪਾ ਬੜੀ ਮੰਮਾ ਨੂੰ ਦੱਸ ਦੇ ਕਿ ਮੈਨੂੰ ਕੁੱਟਿਆ ਜਾ, ਕਹ ਮੈਨੂੰ ਛੀਪ ਨੇ ਕੁੱਟਿਆ।
ਕਿਹਨੇ? ਓ ਕਿਹਨੇ ਮਾਰਿਆ?
ਸੀਸਾ ਖਿੱਚਦਾ ਤਾਂ ਸਾਰਾ ਵੱਜਿਆ ਨਹੀਂ ਹਜੇ।
ਕੋਈ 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 ਕਿਆ ਕਰੀਏ ਪੁੱਤ, ਟੁੱਟੀ ਹੋਈ ਚੀਜ਼ਾਂ ਪਹਿਲੇ ਨਹੀਂ ਸਰਵਾਉਂਦੇ ਇਹ।
ਆ ਜਾਂਦੀ ਗਰਮੀ ਚ ਕਾਲੀ ਪੱਖਾ ਲਾ ਕੇ ਦੇਖੀ ਚੱਲਦਾ।
ਆ ਲੈ।
ਚੱਲੂਗਾ ਹੁਣ, ਜਿੰਨੀ ਕੁ ਲਾਈਟ ਆ ਭਾਈ ਉਨੇ ਕੁ ਚੱਲਣਾ ਨੇ।
ਹਾਂ, ਅੰਦਰਾਂ ਚ ਵੀ ਲਾਈਟਾਂ
ਹਾਂ ਲਾਈਟਾਂ ਤਾਂ
ਇਹ ਨਾ ਅੱਗੇ ਨਾਲੋਂ ਦੇਖ ਸਾਫ਼ ਕਰੇ।
ਖੁਸ਼ ਹੋ ਗਿਆ, ਖੁਸ਼ ਹੋ ਗਿਆ ਪੱਖਾ, ਕਹਿੰਦਾ ਵੀ ਆਹ
ਬਸ ਇੰਨਾ ਕੇ ਚੱਲਣਾ।
ਇਹਦਾ ਮੈਂ ਕਰ ਦਿੰਦਾ ਚੇਂਜ ਉਹ। ਹਾਂ ਕਾ ਹੋ ਗਿਆ, ਕਾ ਹੋਇਆ ਪੁੱਤ? ਕੰਮ ਖਿੱਚੋ ਕੰਮ, ਠੀਕ ਆ। ਮਿਲਦੇ ਜੀ, ਇਹਨਾਂ ਨੂੰ ਕਰ ਲੈਣ ਤੋਂ ਥੋੜੀ ਜਿਹੀ ਸਫਾਈ।
ਆ। ਮੂਵੀ ਵਾਲਾ ਕੰਮ ਕਰ ਦਿੰਦਾ, ਅੱਖਾਂ ਖੋਲ ਕੇ ਉਂਗਲੀ ਮਾਰੀ ਜਾਂਦਾ ਤੇ ਵਾਂਟੇ ਆ, ਕਹਿੰਦਾ ਮੈਨੂੰ ਵਾਂਟੇ ਦੇ। ਕਿਆ ਹੈ? ਮੂਵੀ ਕਹਿੰਦਾ ਸੀ ਤੇਰੀ ਅੱਖਾਂ 'ਚ ਵਾਂਟੇ ਆਉਂਦੇ।
ਆ ਕਰਦੀ ਉਹ ਵੀ।
ਚਲੋ ਚਲੋ ਮਾਮਾ ਕਰੀਏ, ਮਾਮਾ ਕਰੀਏ।
ਚਲੋ ਮਾਂ ਝਾੜੂ ਪੋਚਾ ਕਰੋ, ਠੀਕ ਹੈ ਨਾ।
ਫੇਰ ਤੁਸੀਂ ਕਿਆ ਲਿਆਉਣਾ ਫਿਰ?
ਹੁਣ ਮੈਂ ਕੈਮਰਾ ਕਰ ਦਵਾਂ ਬੰਦ, ਕੈਮਰੇ ਦੇ ਮੂਹਰੇ ਨੂੰ ਆਈ ਜਾਂਦੀ ਧੱਕੇ ਨਾਲੇ ਲੈ।
ਨਾ ਕਿਆ ਲਿਆਉਣਾ ਫਿਰ? ਨਾ ਕਿਆ ਲਿਆਉਣਾ ਫਿਰ?
ਮੈਂ ਕਿਹਾ ਆ ਦੇਖਿਆ ਲੈ ਹੁਣ ਲੈ ਪੈ ਕਿਆ ਲਿਆ ਮੈਂ ਖਾਣ ਨੂੰ, ਦੱਸ ਇਹਨੂੰ। ਹਾਂ
ਖਾਣ ਦੀ ਗੱਲ ਹੋਈ ਆ,
ਪੀਣ ਦੀ ਗੱਲ ਹੋਈ ਆ,
ਹੋਰ ਕਿਆ ਲਿਆਉਣਾ?
ਖਾਣ ਦੀ ਗੱਲ ਹੋਈ ਆ।
ਪੀਣ ਦੀ ਹੋਈ ਆ।
ਲਿਕਵਿਡ ਚੀਜ਼ ਪੀ ਸਕਦੇ ਆ, ਖਾ ਨਹੀਂ ਸਕਦੇ।
ਹਾਂ ਕੋਈ ਨਹੀਂ, ਟਾਈਮ ਦੱਸੂਗਾ, ਠੀਕ ਆ। ਤੁਸੀਂ ਝਾੜੂ ਪੋਚਾ ਲਾਓ, ਫਿਰ ਬਾਅਦ ਚ ਮੇਰੇ ਨਾਲ ਗੱਲ ਕਰਿਓ।
ਖੜ ਜਾ, ਵਿੱਕੀ ਦੀ ਤਾਈ ਕਰਦੀ ਏ, ਖੜ ਜਾ।
ਨਾਲੇ ਤਾਂ ਅੱਗੇ ਲਿਆਓ ਸੌਦੇ, ਦਾਲਾਂ ਨਹੀਂ ਹੈਗੀਆਂ। ਦੂਜੀ ਗੱਲ, ਰਸਨੇ ਦੀ ਡੱਬੀ ਆਉਣੀ ਚਾਹੀਦੀ ਹੈ, ਕੁੜੀ ਨੂੰ ਠੰਡਾ ਨਹੀਂ ਪੀਣਾ ਇਹਨੇ।
ਮੈਂ ਤਾਂ ਹੁਣ ਪਿੱਛੇ ਨੂੰ ਜਾਈ ਜਾਂਦਾ ਜੀ, ਇਹ ਗਾਹਾਂ ਨੂੰ ਵਧੀ ਜਾਂਦੀ ਆ।
ਸਮਝ ਗਈ ਗੱਲ?
ਸਪੀਕਰ ਹੌਲੀ ਰੱਖੀਦਾ ਹੁੰਦਾ।
ਮੈਂ ਤੁਹਾਨੂੰ ਕੀ ਕਿਹਾ, ਸਾਰੀਆਂ ਦਾਲਾਂ 2-2 ਕਿਲੋ ਹੋਣੀ ਚਾਹੀਦੀਆਂ। ਘਰ 'ਚ ਦਾਲ ਜ਼ਿਆਦਾ ਬਣਨੀ, ਹਰੀ ਸਬਜ਼ੀ ਘੱਟ ਬਣਨੀ।
ਨਹੀਂ ਹੁਣ ਤਾਂ ਆਏ ਕੰਧ ਕਿੱਥੇ ਜਾਲ ਮਾਰੂਗਾ।
ਵੇ ਕਿੱਥੇ ਨੂੰ ਜਾਊਂਗਾ, ਵੇ ਕਿੱਥੇ ਨੂੰ ਜਾਊਂਗਾ, ਹਾਏ ਪੈਰ ਕਿੰਨੇ ਗੰਦੇ ਆ, ਚਾਦਰ ਹੁਣੇ ਬਦਲੀ ਆ।
ਮੈਂ ਮੈਂ ਬੈੱਡ ਪਰ ਪੈ ਗਿਆ ਜੀ ਆ ਕੇ।
ਫਾਲੋ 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 ਫਾਲੋ।
ਹਾਏ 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 ਹਾਏ, ਮੈਨੂੰ ਢਾਲਿਆ ਰੀਤ ਨੇ ਜੀ। ਆਏ ਦੰਦੀ ਵੜਦੇ ਆ। ਮੈਂ ਤੈਨੂੰ ਪੁੱਤ ਕਿਆ ਕਿਹਾ, ਦੇਖ ਲੈ, ਮੈਂ ਤੈਨੂੰ ਹੌਲਾ ਤੇ ਚਿੜੀ ਆ ਵੀ ਮੈਨੂੰ ਦੰਦੀ ਨਹੀਂ ਵੱਢਣ ਦਿੰਦਾ, ਇਹ ਮੈਨੂੰ ਦੰਦੀ ਨਹੀਂ ਵੱਢਣ ਦਿੰਦਾ, ਚਿੜੀ ਵਾਲਾ ਨੇ ਆਉਣਾ।
ਖਾ ਜਾਣਾ ਪਾਪਾ ਜੀ ਰੀਤ ਨੇ ਆਪਣਾ ਜੀ।
ਉਹ ਸ਼ੇਰ ਆ ਗਿਆ, ਉਹ ਸ਼ੇਰ ਬਣ ਕੇ ਡਰਾ ਦੇ ਸਾਰਿਆਂ ਨੂੰ, ਡਰਾ ਦੇ ਉੱਧਰ, ਉੱਧਰ ਨੂੰ ਡਰਾ ਦੇ ਸ਼ੇਰ ਬਣ ਕੇ।
ਹਾਂ, ਮੈਂ ਡਰ ਗਈ।
ਹਾਏ ਹਾਏ, ਪੱਖਾ ਕਾਹਤੋਂ ਚਲਾਤਾ ਤੁਸੀਂ?
ਹਾਏ, ਮੈਂ ਡਰ ਗਈ।
ਹਾਏ ਹਾਏ, ਸ਼ੇਰ ਆ ਗਿਆ, ਇਹ ਸ਼ੇਰ, ਉਹ ਸ਼ੇਰ ਨੂੰ ਖਾ ਲਓ। ਹਾਏ, ਇਹ ਸ਼ੇਰ ਨੂੰ ਖਾ ਲਓ। ਇਹ ਸ਼ੇਰ ਸਤਿ ਸ੍ਰੀ ਅਕਾਲ ਵੀ ਬੁਲਾ ਦਿੰਦਾ। ਸ਼ੇਰ ਸਤਿ ਸ੍ਰੀ ਅਕਾਲ ਬੁਲਾ ਕੇ ਨਹੀਂ ਕਿੱਕਣਾ ਬੁਲਾਉਂਦਾ ਹੁੰਦਾ ਸ਼ੇਰ। ਹਾਏ ਹਾਏ, ਸਤਿ ਸ੍ਰੀ ਅਕਾਲ ਤਾਂ ਬੁਲਾਉਂਦਾ ਸ਼ੇਰ, ਕਿੱਕਣਾ ਬੁਲਾਉਂਦਾ ਹੁੰਦਾ ਸਤਿ ਸ੍ਰੀ ਅਕਾਲ?
ਹਾਈ
ਜੋ ਬੋਲੇ ਸੋ ਨਿਹਾਲ। ਹੁਣ ਨਹੀਂ, ਹੁਣ ਤਾਂ ਸ਼ੇਰ ਆ ਗਿਆ ਨਾ।
ਮਛਲੀ ਜਲ ਕੀ।
ਕਿੱਕਣਾ ਕਰਦੇ ਹੁੰਦੇ ਦੱਸੀ ਮੈਡਮ ਨੇ। ਹਾਂ, ਟੌਫੀਆਂ ਕਿਹੜੇ ਕਰਦੇ?
ਟਾਫੀਆਂ, ਟਾਫੀਆਂ ਤੈਂ ਕਹਿੰਦੀ ਸੀ ਮੈਂ ਫੈਕਟਰੀ ਖੋਲੀ ਹੁੰਦੀ ਉੱਥੇ।
ਸੰਦੀਪ ਉੱਪਰ ਰੱਖੀ ਮੈਂ ਤਾਂ।
ਇਹਨੂੰ ਟੌਫੀਆਂ ਨਹੀਂ, ਇਹਨੂੰ ਉਹ ਬੈਗ ਦੇ ਗਿਆ ਦਾ। ਹਾਏ, ਇਹ ਲਾਡੋ ਰਾਣੀ ਦਾ ਬੈਗ। ਹਾਏ, ਆ ਇਹਦੇ ਆਦੇ ਵਾਲ ਪੱਟਦੇ ਆ, ਦੇਖ ਆ ਦੇ।
ਨਾ ਓਏ ਨਾ ਆਏ ਪੁੱਛ ਕੇ ਤੇ ਸ਼ੂਲ ਕਾਤੇ ਨਹੀਂ ਗਈ ਅੱਜ?
ਅੱਜ ਸਕੂਲ ਕਾਹਤੇ ਨਹੀਂ ਗਈ ਤੂੰ? ਹਾਂ, ਪਹਿਲਾਂ ਦੱਸ। ਹਾਂ, ਕਾਹਤੇ ਨਹੀਂ ਗਿਆ ਸਕੂਲ?
ਸ਼ੂਲ ਕਾਤੇ ਨਹੀਂ ਗਈ? ਕਿਉਂ?
ਆ ਪਾ ਲਾ ਬੈਗ, ਪਾ ਲਾ।
ਪਾ ਦੇ।
ਔਰ ਐ ਨਹੀਂ, ਖੜ ਜਾ। ਅਰੇ ਪਤਾ ਨਹੀਂ ਕਿਆ ਕਰੀ ਕਰਨਾ ਜਾਂ ਸਕੂਲ ਨੂੰ ਜਾ।
ਚੂਲ ਚਲੇ ਹਮ, ਚੂਲ ਚਲੇ ਹਮ।
ਹਾਏ,
ਆਜਾ। ਚਲੋ ਭਾਈ ਚੂਲ ਚੱਲੀਏ, ਬਾय ਕਰ ਦੋ ਫਿਰ, ਚੂਲ ਚੱਲੀਏ। ਕਹਤੀ ਚੂਲ ਚੱਲੀਏ।
ਜਾਣਾ ਤਾਂ ਸਕੂਲ ਜਾਣਾ। ਚੱਲ ਤੇਰੀ ਬੁੜੀ ਤਿਆਰ ਕਰੂਗੀ ਤੈਨੂੰ।
ਅੱਛਾ, ਬੁੜੀ ਮਾਂ ਹੁੰਦੀ ਆ ਮਾਂ, ਮੈਂ ਬੁੜੀ ਨਹੀਂ ਹੋਈ, ਮੁੰਡੇ ਨਾਲ ਨਹੀਂ ਤੁਰਦੀ।
ਆ ਛੁੱਟੀ ਵਾਲੇ ਦਿਨ ਛੱਡ ਕੇ ਆਉਣਾ ਇਹਨੇ। ਮਦਰ ਮਦਰ ਹੋਤੀ ਹੈ।
ਮੋਮ ਹੋਤੀ ਹੈ।
ਹਾਂ,
ਅੱਜ ਛੁੱਟੀ ਆ, ਨਾਲੇ ਉੱਲੂ ਨਿਆਣਿਆਂ ਨੂੰ ਕਹਿੰਦਾ ਵੀ ਨਹੀਂ ਵੀ ਪੁੱਤ ਅੱਜ ਛੁੱਟੀ ਆ।
ਆ ਮੇਰਾ ਪੁੱਤ, ਆ ਜਾ ਮੇਰਾ ਬੱਚਾ, ਆ ਜਾ। ਮੇਰੇ ਕੋਲ ਨਹੀਂ ਹੁੰਦੀ ਏ, ਮੇਰੇ ਨਾਲ ਗੁੱਸੇ ਹੋਈ ਹੈ।
ਗੁੱਸੇ ਹੋਈ ਵੀ ਆ, ਝੜਕਤਾ
ਚਾਕਲੇਟ ਕਿਹਨੇ ਖਾਣਾ? ਹਾਂਜੀ, ਇਹ ਮੇਰਾ ਪੁੱਤ ਹੈ ਕਾਕਾ।
ਇਹ ਚੱਲ ਬਹੁਤ ਟਾਈਮ ਹੋ ਗਿਆ, ਕਰ ਲਈਏ ਅਸੀਂ ਕੰਮ।
ਚੱਲ ਬਸ ਕਰ।
ਦੁੱਧ ਮੰਗਣ ਲੱਗ ਗਈ ਜੀ ਹੁਣ। ਇਹ ਬਹੁਤ ਖਰਾਬ ਕੁੜੀ ਆ ਸਾਡੀ। ਚਲੋ ਤੁਸੀਂ ਕਰੋ ਸਫਾਈ, ਫਿਰ ਦੇਖਦੇ ਬਾਅਦ ਚ ਕਿਆ ਬਣਦਾ।
ਆਏ ਕਿਵੇਂ ਗਿਰੀ ਆ
ਕਾ ਕਰਦਾ
ਕਲਾਬਾਜ਼ੀਆਂ ਪਾਉਂਦੀ।
ਇਹ? ਉਹ ਤੇਰੀ ਸਤਿ ਸ੍ਰੀ ਅਕਾਲ ਤਾਂ ਬਾਅਦ ਇੱਧਰ ਪਹਿਲਾਂ ਇੱਕ ਵਾਰ। ਹੁਣ ਨਹੀਂ ਬੁਲਾਉਂਦੀ, ਇਹ ਆਕੜ ਜਾਂਦੀ ਬਹੁਤ।
ਬਾਏ ਬਾਏ ਕਰਦੇ ਚੱਲ ਫੇ ਸਾਰਿਆਂ ਨੂੰ। ਤੇ ਚੱਲੇ ਜੀ ਅਸੀਂ, ਬਾਏ ਬਾਏ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਬੰਦ ਕਰੋ ਜੀ। ਚੱਲ ਬਾਏ ਬਾਏ ਕਰ ਦੇ।
ਮਿਲਦੇ ਜੀ ਫਿਰ ਥੋੜੀ ਦੇਰ ਤੱਕ।
ਉਹਦੇ ਬਾਏ ਬਾਏ।
ਕਦਮ ਕਦਮ ਬੜ੍ਹਾਏ ਚੱਲ, ਖੁਸ਼ੀ ਕੇ ਗੀਤ ਗਾਏ ਚੱਲ। ਆਹ ਕਮਰਾ ਕੱਢਤਾ ਜੀ ਤੇ ਇੱਧਰਲੀ ਸਾਈਡ ਵੀ ਉਰੇ ਪੋਚਾ ਪੂਚਾ ਵੱਜ ਗਿਆ ਤੇ ਕਮਰਾ ਵੀ ਕੱਢਤਾ। ਇਹ ਲੱਗਿਆ ਮਿਹਨਤ ਚ ਵਿਅਸਤ ਆ ਜੀ ਪੂਰੀਆਂ ਨਾ। ਹਾਂ, ਇੱਧਰ ਇਹ ਦੋ ਜਣੇ ਖਾਣ ਪੀਣ ਚ ਵਿਅਸਤ ਆ ਸਾਡੇ ਦੋਵੇਂ। ਹੈਂ, ਕਿਆ ਕਹਿੰਦਾ ਬੀਜ ਜੀ? ਆ ਕਿਆ ਚੋ ਖਾਣੇ ਬੀਜ ਜੀ ਨਾਲ ਦਾ। ਥੋੜਾ ਭਰ ਲਾ ਚਮਚਾ।
ਮੇਰੇ ਮੂੰਹ ਚ, ਮੇਰੇ ਮੂੰਹ ਚ।
ਨਾ ਆਈ।
ਤੈਨੂੰ ਵੀ ਨਹੀਂ ਖਾ ਲੂਗਾ।
ਇਹ ਉਹਦੇ ਮੂੰਹ ਕੋਲੋਂ ਲੈ ਕੇ ਆਈ ਆ।
ਆ ਲੈ, ਤੈਨੂੰ ਆਲੂ ਖਿਲਾਵਾਂ।
ਮਾਸੀ ਵੀਰ ਖਾਣ ਲੱਗਿਆ ਤੇਰਾ।
ਵੀਰ ਕਹਿੰਦਾ ਸੀ ਮੈਨੂੰ ਆਲੂ ਵਾਲੇ ਪਰੌਂਠੇ ਬਣਾਓ।
ਮੁੜ ਮੁੜ, ਮੈਂ ਨਹੀਂ ਖਾਣਾ, ਮੁੜ ਮੁੜ ਮੁੜ।
ਐ ਨਹੀਂ, ਇਹਨੇ ਖਾਣੀ ਨਹੀਂ, ਆਪ ਖਾਊਗੀ। ਕਰਨ ਕਰਨ ਥੱਲੇ ਸਾਰਾ ਤਾਂ ਥੱਲੇ ਡੋਲ ਲਿਆ। ਮਸੋਂ ਤਾਂ ਸਫਾਈ ਲੱਗੀ ਆ, ਕਹਿੰਦੇ ਮਸੋਂ ਤਾਂ ਦਿਨ ਚੜਿਆ ਅੱਜ।
ਤੁਹਾਡੀ ਚੱਪਲਾਂ ਹੀ ਗੰਦੀਆਂ ਹੋਈਆਂ।
ਹਾਂ।
ਅਸੀਂ ਰੋਜ਼ ਹੀ ਸਫਾਈ ਕਰਦੇ ਆ।
ਉਹ ਨਾ ਨਾ, ਮਸੋਂ ਉਹ ਲਾਈਟ ਕਰਕੇ ਕਹਿੰਦਾ ਵੀ ਹਨੇਰੀ ਆਈ ਸੀ, ਮਸੋਂ ਦਿਨ ਚੜਿਆ, ਮੌਸਮ ਸਾਫ਼ ਜਾ ਹੋਇਆ।
ਨਿਆਣੇ ਅੱਜ ਤੁਹਾਡੇ।
ਨਾ ਕਰ।
ਮਸੋਂ ਮੌਸਮ ਸਾਫ਼ ਜਾ ਹੋਇਆ।
ਸਾਰਾ ਪਤਾ ਕਿੱਥੇ ਬੋਲਦਾ।
ਹਾਂ, ਸ਼ੁਕਰ ਆ, ਸ਼ੁਕਰ ਮੇਰੇ ਮਹਾਰਾਜ।
ਆਲੇ।
ਰੀਤ ਪਾ ਕੇ ਲਈ ਐ, ਮੈਂ ਨਹੀਂ ਚੱਪਲਾਂ, ਮੈਂ ਤਾਂ ਉਹ ਪੌੜੀ ਪਰ ਖੋਲਿਆ ਤਾਂ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਸੀ, ਸਾਰੇ ਮਾੜੇ ਜਿਹੇ ਕਮੈਂਟਾਂ ਵਿੱਚ ਦੱਸਿਓ ਵੀ ਕੋਈ ਵੀ ਇਨਸਾਨ ਆ, ਚਾਹੇ ਮੈਂ ਆ, ਚਾਹੇ ਸੰਦੀਪ, ਕੋਈ ਵੀ ਲਾ ਲਓ, ਚਾਹੇ ਤੁਸੀਂ ਆ, ਸਾਰੇ ਆਪਣੀ ਮੇਚ ਦੀਆਂ ਚੱਪਲਾਂ ਪਾਉਂਗੇ।
ਹੂੰ ਹੂੰ
ਤੂੰ ਐਡੇ ਖੜਾ ਉੱਚੇ ਕਾਹਤੇ ਪਾਉਂਦਾ, ਤੇਰੇ ਨਹੀਂ ਆਉਂਦੇ।
ਇੱਕ ਮਿੰਟ ਜੀ, ਆ ਦੇਖਿਓ ਮੇਰੇ ਹੁਣ ਪੈਰਾਂ 'ਚ ਆਹ ਚੱਪਲ ਆ, ਦੇਖਿਓ ਜੀ, ਐਨ ਪੂਰੀ ਪੂਰੀ ਫਸ ਗਈ।
ਲੈ ਲੈ ਲੈ, ਆ ਭੱਜ ਗਈ ਆ ਮੂਹਰੇ ਕਿੱਡਾ ਹੋਇਆ।
ਲੈ ਕਿੱਧਰ ਕਿੱਧਰ, ਉਹ ਮੂਹਰੇ ਤਾਂ ਵੱਢ ਦਿੰਦਾ ਇਹਨੂੰ, ਹੋਰ ਕਿਆ ਕਰਨਾ।
ਉਹ ਚਿੱਟੀ ਚਿੱਟੀਆਂ ਤੂੰ ਵੜਦੀ ਆ ਪਾ ਲੈਂਦਾ ਖੜਾ ਉੱਚੇ।
ਬਸ ਜੇ ਪੈਰਾਂ ਦੇ ਹੁਣ ਕਿਆ ਹੋ ਗਿਆ, ਕਾਤੇ ਰਵਾਤੀ ਇਹ?
ਆਪਣੇ ਮੇਚ ਦੀ ਚੀਜ਼ ਪਾਏ ਕਰ।
ਪਤਾ ਹੀ ਨਹੀਂ, ਆਪਣੇ ਵੱਲੋਂ ਸੱਚੀ ਹੁੰਦੀ, ਕਹਿੰਦੀ ਮੈਂ ਖਾਣਾ ਸਾਰੇ। ਆਪਣੇ ਵੱਲੋਂ ਸੱਚੀ ਹੁੰਦੀ, ਪਤਾ ਨਹੀਂ ਕਿਆ।
ਤੂੰ ਖਾ ਲਾ, ਖਾ ਕੇ ਖੇਡਣ ਜਾ।
ਤੂੰ ਖਾ ਲੈ ਪੁੱਤ, ਤੂੰ ਖਾ ਲੈ, ਇਹਦਾ ਕੋਈ ਚੱਕਰ ਨਹੀਂ, ਰੋਈ ਜਾਣ ਦੇ ਇਹਨੂੰ।
ਲੈ ਲੈ ਜਾਂਦੇ ਹੀ ਕਰੀਏ।
ਇਹਨੂੰ ਚੌਲ ਤੁਸੀਂ ਹੋਰ ਪਾ ਕੇ ਦੇ ਸਕਦੇ ਆ ਜਾਂ ਪਏ ਆ
ਹੋਰ ਲੈ ਲੈ ਤੂੰ, ਹੋਰ ਲੈ ਲੈ ਤੇ ਹੋਰ ਲੈ ਲੈ। ਚੱਲ
ਪਾ
ਜਿਹੜੀ ਚੀਜ਼ ਉਹ ਖਾਊਗਾ ਉਹੀ ਖਾਣੀ ਆ, ਜਿਹੜੀ ਚੀਜ਼ ਉਹ ਖਾਊਗਾ ਉਹੀ ਚੇਣੀ ਅਸੀਂ।
ਲੈ ਲੈ,
ਕੇ।
ਹੋਰ ਦੇ ਦੇ, ਹੋਰ ਦੇ ਦੇ, ਲੈ ਗਾ,
ਠੀਕ ਆ, ਨਿਆਣਿਆਂ ਨੂੰ ਆਦਤ ਹੁੰਦੀ, ਚੌਲ ਦੇ ਦੇ, ਪਾ ਕੇ ਦੇ ਦੇ, ਪਾ ਕੇ ਦੇ ਦੇ, ਬਸ ਬਸ, ਉਹ ਬਸ ਹੋਰ ਦੇ ਦੇ ਉਹਨੂੰ।
ਹੋਰ ਲੈ ਲੈ, ਹੋਰ ਲੈ।
ਕਾਹਦੇ ਬਿੱਲ ਨਹੀਂ ਆਈ ਪੁੱਤ ਤਾਂ
ਥੱਲੇ ਨਹੀਂ ਗਿਰਨੇ, ਉਹ ਆਰਾਮ ਆਰਾਮ ਨਾਲ ਖਾ।
ਮਗਰ ਨਹੀਂ ਪਿਆ ਕੋਈ ਵੀ ਆਪਣੇ।
ਚਲੋ ਠੀਕ ਆ ਜੀ, ਮੈਂ ਵੀਡੀਓ ਕਰਦਾ ਬੰਦ।
ਹਾਂ,
ਸਾਡੇ ਤਾਂ ਬੱਚਾ
ਕੀ ਰੌਲਾ ਬਹੁਤ ਆ।
ਪਾਲਟੀ ਨਹੀਂ ਸੰਭਲਦੀ ਹੈਗੀ ਨਾ, ਆਹ ਸੰਭਲਦੀ।
ਬੱਚਾ ਪਾਰਟੀ ਨਿਆਣਿਆਂ ਦੇ ਪਾਪੇ।
ਹੂੰ ਹੂੰ
ਨਿਆਣਿਆਂ ਦੀ ਮੰਮੀ।
Thank you ਕਹਿੰਦੇ, ਖੁਸ਼ ਹੋ ਗਈ
ਹਾਂ, ਖੁਸ਼ ਹੋ ਗਈ, ਖੁਸ਼ ਹੋ ਗਈ ਤੂੰ?
ਨਿਆਣੇ।
ਕਾਤੇ ਕਾਤੇ ਨਹੀਂ ਖੁਸ਼ ਹੋਈ?
ਨਾ ਕਾਹਦੇ ਕਾਹਦੇ ਕਿਹਨੇ ਮਾਰਿਆ ਪੱਪੂ ਨੂੰ?
ਕਾਤੇ ਨਹੀਂ ਖੁਸ਼ ਹੋਈ, ਦੱਸ ਤਾਂ ਦੇ।
ਕਾਹਤੇ ਕੌਣ ਮਾਰਦਾ ਹੈ?
ਇਹਨੇ ਖਾਣੇ ਕਰਨਵੀਰ ਨਾਲ ਤੇ ਚੌਲ।
ਨਿਆਣੇ ਨੂੰ ਨਾ ਜਿੱਦ ਹੋ ਜਾਂਦੀ ਹੈ ਵੀ ਜਿਹੜਾ ਕੁਝ ਇਹ ਕਰਦਾ ਮੈਂ ਵੀ ਕਰਾਂ।
ਹਾਂ ਹਾਂ।
ਆਈ ਨਹੀਂ ਇਹਨੂੰ ਪਤਾ ਵੀ ਮੈਂ ਛੋਟੀ ਆ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਓਕੇ,
ਬਾਏ ਬਾਏ।
ਚੁੱਪ ਕਰ ਦੇ, ਚੁੱਪ ਕਰ ਦੇ। ਚੱਲ ਮੈਂ ਛੋਟੀ ਆ, ਮੈਂ ਬੀਜੀ ਤੇ ਵੱਡੀ ਆ ਕਹਿ।
ਚੱਲ ਕੋਈ ਨਾ, ਹੁਣ ਤਾਂ ਖੇਲਣ ਜਾਣਾ, ਛੇਤੀ ਮੁੜੇ ਧੁੱਪਾਂ ਤੇ ਪਹਿਲਾਂ ਜਾ ਭੱਜ।
ਗਰਮ ਹੋਣਾ ਦੁੱਧ।
ਹਾਂ।
ਠੀਕ ਹੈ ਜੀ, ਓਕੇ, ਬਾਏ ਬਾਏ।